ਸਭ ਤੋਂ ਪਹਿਲਾਂ ਰੱਖ ਲੈਣਾ ਟਮਾਟਰ ਗੈਸ ਦੇ ਉੱਤੇ। ਚਟਨੀ ਰੈਡੀ ਆ। ਬੁਲਬੁਲ ਐ ਛੱਡਣ ਲੱਗ ਗਈ ਕੜੀ।
ਹੋ ਮੀਤੀਆਂ ਤੋਲਣੇ ਤੂੰ ਚੂੜੇ ਵਾਲੀ ਹੋ ਗਈ, ਵੰਗਾਂ ਵਾਲੀ ਬਾਂਹ ਤੇਰੀ ਚੂੜੇ ਵਾਲੀ ਹੋ ਗਈ। ਹੋ ਕਿੱਦਾਂ ਮੈਂ ਭੁਲਾਵਾਂ ਨੀ, ਤੂੰ ਆਪ ਦੱਸ ਜਾ, ਡਿਗਰੀ ਜੋ ਆਪਾਂ ਇਕੱਠਿਆਂ ਨੇ ਕੀਤੀ ਸੀ। ਜਿੱਦੇ ਤੇਰੀ ਉਂਗਲੀ 'ਚ ਛਾਪ ਪੈ ਗਈ ਨੀ, ਪਹਿਲੇ ਦਿਨ ਮਿੱਤਰਾਂ ਨੇ ਉਦੋਂ ਪੀਤੀ ਸੀ।
ਬੱਲੇ ਅੰਜਲੀ, ਕਿਵੇਂ ਆ? ਠੀਕ ਆ? ਲਓ ਵੀ, ਅੱਜ ਤੁਹਾਨੂੰ ਚਟਣੀ ਬਣਾ ਕੇ ਦਿਖਾਵਾਂਗੇ। ਇਹੋ ਜੀ ਚਟਣੀ ਤੁਸੀਂ ਖਾਧੀ ਨਹੀਂ ਹੋਣੀ, ਤੁਸੀਂ
ਇੰਸਟੈਂਟ ਚਟਣੀ।
ਕਿਹੜੀ ਕੜੀ?
ਖਾਧੀ ਨਹੀਂ ਹੋਣੀ ਕਦੇ ਵੀ। ਦੇਖੋ, ਪਹਿਲਾਂ ਆਲੂ ਉਬਾਲਣੇ ਆ ਗੈਸ ਤੇ, ਉਹ ਸੱਚ
ਆਲੂ ਨਹੀਂ, ਟਮਾਟਰ।
ਆਪਾਂ ਵੀ ਨਾ ਆਲੂ ਦੱਸ ਆਹ ਆਪਾਂ ਵੀ ਕੜੀ ਪੱਤਾ ਲਾਈਏ ਬਾਹਰਲੇ ਘਰੇ ਆਪਣੇ, ਹਨਾ।
ਟਮਾਟਰ। ਇਹ ਅੰਜਲੀ ਐ ਪਾਣੀ ਜਾਂ ਨਹੀਂ ਛਿੱਲੂਗਾ ਇਹ ਤੇ? ਗੈਸ ਦੇ ਵਿੱਚ ਨਹੀਂ ਪਾਣੀ ਵੜੂ ਆਲੂ ਆਹ ਟਮਾਟਰ।
ਨਹੀਂ ਨਹੀਂ, ਉਹ ਤਾਂ ਮਾੜਾ ਮੋਟਾ ਹੋਊਗਾ, ਜ਼ਿਆਦਾ ਨਹੀਂ ਹੋਊਗਾ।
ਸਭ ਤੋਂ ਪਹਿਲਾਂ ਰੱਖ ਲੈਣਾ ਟਮਾਟਰ ਗੈਸ ਦੇ ਉੱਤੇ। ਇਹਨਾਂ ਨੂੰ ਸੇਕ ਕਿੰਨਾ ਕੁ ਟਾਈਮ ਲਵਾਉਣਾ ਅੰਜਲੀ?
ਇਹਨੂੰ ਪੂਰਾ ਭੁੰਨ ਦੇਣਾ ਆਪਾਂ।
ਅੱਛਾ, ਭੜਥਾ ਬਣਾ ਦੇਣਾ ਟਮਾਟਰ ਦਾ। ਫੇਰ ਲੈਣਾ ਪਿਆਜ਼,
ਫਿਰ ਹਰੀ ਮਿਰਚ।
ਹਰੀ ਮਿਰਚ, ਧਨੀਆ।
ਧਨੀਆ ਤਾਂ ਹੋਰ ਪਿਆ ਅੰਜਲੀ,
ਬਹੁਤ ਹੈ ਨਾ।
ਦੇਖਿਓ ਤੁਸੀਂ ਆਹ ਚੀਜ਼ ਦਾ ਤੇ ਬਣਦਾ ਦੇਖਿਓ, ਮੂੰਹੋਂ ਨਹੀਂ ਲਹਿੰਦੀ ਚਟਣੀ ਅੰਜਲੀ ਦੀ।
ਬਲਿੰਕਿਟ ਕੀਤਾ ਸੀ, ਉਹ ਲੈ ਲਾ।
ਠੀਕ ਆ, ਅੱਜ ਰੈਸਪੀ ਪਵਾਈ ਹੈ ਅੰਜਲੀ ਤੋਂ।
ਸੀਰੀਅਸਲੀ ਇਹਦੀ ਚਟਨੀ ਬੜੀ ਸਿਰਾ ਹੁੰਦੀ ਆ, ਪਰੌਂਠਿਆਂ ਨਾਲ ਖਾ ਲਓ, ਦਹੀਂ ਨਾਲ ਚਾਹੇ ਇਕੱਲੀ ਖਾ ਲਓ, ਕੁਛ ਹੈ ਨਹੀਂ ਨਾ।
ਸਹੀ ਗੱਲ ਆ। ਆਹ ਨਾਲ ਕੀ ਚਾੜਤਾ?
ਕੜੀ।
ਖਰੀ
ਨਾ
ਆ ਜਾਓ ਕਰਾਂ ਫਿਰ। ਅੰਜਲੀ ਮੱਚ ਨਾ ਜਾਵੇ ਆ, ਪਾਣੀ ਜਿਹਾ ਹਟਣ ਲੱਗ ਗਿਆ।
ਨਹੀਂ ਨਹੀਂ, ਮੱਛ ਤਾਂ ਨਹੀਂ ਹੋ ਜਾਊਗਾ। ਇਹਨੂੰ ਆਪਾਂ ਪੂਰਾ ਲਾਲ ਕਰ ਦੇਣਾ।
ਠੀਕ ਆ, ਤੁਸੀਂ ਦੇਖੀ ਚੱਲੋ ਕਰਾਂ ਗੌਰ ਨਾਲ, ਇਹਦਾ ਬਣਦਾ ਦੇਖੋ ਕੀ ਆ।
ਬਾਹਲੀ ਸਿਰਾ ਚਟਨੀ ਬਣਨੀ ਆ। ਮੈਂ ਤਾਂ ਅੰਜਲੀ ਨੂੰ ਆ ਕੇ ਚਟਨੀ ਮੰਗਦੀ ਹੁੰਦੀ ਆ।
ਚਟਣੀ, ਸਹੀ ਗੱਲ ਆ। ਭੜਥੇ ਵਾਂਗੂ ਬਣ ਗਿਆ, ਉਦੋਂ ਬੰਦ ਕਰਨਾ ਅੰਜਲੀ।
ਹਾਂਜੀ ਹਾਂਜੀ।
ਆਹ ਟਮਾਟਰ ਪਾਟਣ ਲੱਗ ਗਿਆ। ਆਹ ਕੀ ਆ? ਪਾਨਾ ਜਿਹਾ।
ਕਾਫੀ ਮੇਕਰ ਆ, ਇਹਦੇ ਨਾਲ ਬੇਸਨ ਘੋਟਾਂਗੇ।
ਇਹ ਤਾਂ ਖਿਡੌਣਾ ਆ।
ਖੜੋਣਾ ਹੀ ਹੈ, ਅੜ ਗਿਆ ਉਹ। ਅੰਜਲੀ ਘੋਟ ਨਹੀਂ ਦੇ।
ਟਮਾਟਰ ਬਣ ਗਿਆ ਤੇ ਦੂਜਾ ਵੀ ਬਣ ਗਿਆ। ਤੇ ਇੱਧਰ ਧੋ ਲਿਆ ਸਾਰਾ ਕੁਝ, ਮਿਰਚਾਂ, ਟਮਾਟੇ, ਧਨੀਆ।
ਅੰਜਲੀ, ਇੱਕ ਮਿੰਟ ਰੁਕਿਓ।
ਅੰਜਲੀ ਖੰਡ ਖੁੰਡ ਵੀ ਪਊ ਇਹ ਚ?
ਨਾ ਨਾ, ਖੰਡ ਕੁਛ ਨਹੀਂ ਪਾਊ, ਬਸ ਬਸ ਨੂਨ ਪਾ।
ਹਾਂ, ਐ ਆਈ ਬਣਨਾ।
ਹਾਂਜੀ, ਬਸ ਨੂਨ ਕੱਲਾ ਪਾਓ ਬਸ।
ਅੱਛਾ
ਜੇ ਨਿੰਬੂ ਪਾਣੀ, ਜੇ ਖੱਟਾ ਖਾਣਾ ਮਾੜਾ ਦਾ, ਫਿਰ ਨਿੰਬੂ ਪਾ ਲਓ।
ਠੀਕ ਆ, ਉਹਦੇ ਨਾਲ ਖਟਾਸ ਚ ਆ ਜਾਣਾ।
ਹਮ।
ਆਹ ਦੇਖੋ, ਇੰਨਾ ਭੁੰਨਣਾ ਇਹਨੂੰ।
ਅੰਜਲੀ ਤੂੰ ਕਾਹਦੇ ਨਾਲ ਘੋਟਦੀ ਹੁੰਦੀ ਸੀ ਯਾਰ? ਘੋਟਣੀ ਤਾਂ ਹੈ ਨਹੀਂ।
ਉਹਦੇ ਨਾਲ ਦੂਜੀ ਜਿਹੜੀ ਹੈਗੀ ਸੀ।
ਦੁਬਾਰਾ ਸਾਰਾ ਕੁਝ ਕੱਟ ਲੈਣਾ ਵਾ। ਨਾਲ ਚੱਲ ਰਹੀ ਹੈ ਕੜੀ।
ਨਹੀਂ,
ਦੋ ਚੀਜ਼ਾਂ ਬਣਾਵਾਂਗੇ ਅੱਜ ਆਪਾਂ। ਕੜੀ ਵੀ ਮੇਰੀ ਫੇਵਰਟ ਆ,
ਤਾਂ ਹੀ ਤਾਂ ਬਣਾ ਰਹੇ ਆ।
ਚਟਨੀ ਵੀ ਸਾਡੀ ਫੇਵਰਟ ਆ, ਤਾਂ ਅਸੀਂ ਅੱਜ ਅੰਜਲੀ ਨੂੰ ਟਾਈਮ ਨਾਲ ਸੱਦਿਆ ਵੀ ਅੰਜਲੀ ਤੂੰ ਟਾਈਮ ਨਾਲ ਆ ਕੇ ਅੱਜ ਆਪਾਂ ਪਹਿਲਾਂ ਚਟਣੀ ਬਣਾ ਕੇ ਦਿਖਾਵਾਂਗੇ ਸਾਰਿਆਂ ਨੂੰ।
ਤੇ ਫੇਰ ਬਣਾਵਾਂ ਇਹ ਕੜੀ। ਬੇਸਣ।
ਹਾਂ, ਤੇ ਲੱਸੀ।
ਬੇਸਣ ਤੇ ਲੱਸੀ ਮਿਕਸ ਹੈ। ਗੰਢੇ, ਹਰੀਆਂ ਮਿਰਚਾਂ, ਸਾਰਾ ਕੁਝ ਆਪਾਂ ਪਹਿਲਾਂ ਆਹ ਨਹੀਂ ਪਾਉਣੇ।
ਉਹ ਪਾਣੇ ਆਪਾਂ, ਪਹਿਲਾਂ ਇਹਨੂੰ ਗ੍ਰਾਈਂਡ ਕਰ ਲੈਣੀ ਤੋਂ ਬਾਹਰ।
ਕਿਸੇ ਦਾ ਕਮੈਂਟ ਆਇਆ ਸੀ ਕਿ ਹਨਾ, ਜਦੋਂ ਤੁਸੀਂ ਕੋਈ ਵੀ ਰੈਸਪੀ ਬਣਾਉਂਦੇ ਹੋ, ਉਹਦੀ ਚੀਜ਼ ਨੂੰ ਡਿਟੇਲ ਚ ਦੱਸਿਆ ਕਰੋ ਵੀ ਕੀ ਕੀ ਪਾਉਂਦੇ ਹੋ।
ਮੈਂ ਸਾਰਾ ਕੁਝ ਡਿਟੇਲ ਚ ਤਾਂ ਦੱਸੀ ਜਾਂਦੇ ਆ। ਲਓ ਵੀ, ਬਾਅਦ ਚ ਕੱਟ ਲੈਣਾ ਜਿਹੜਾ ਆਪਾਂ ਟਮਾਟਰ ਬਾਲਿਆ ਵਾ ਗੈਸ ਦੇ ਉੱਤੇ।
ਪਤਾ ਨਹੀਂ। ਹਾਂਜੀ।
ਦੇਖੀ ਜਾਇਓ ਹੁਣ ਤੁਸੀਂ ਬਣਦਾ ਕੀ ਆ। ਇਹ ਚਟਣੀ ਮੂੰਹੋਂ ਨਹੀਂ ਲਹਿੰਦੀ। ਸਾਡੇ ਤਾਂ ਕਈ ਰਿਸ਼ਤੇਦਾਰ ਵੀ ਜੀ ਇੱਥੇ ਕਰਦੇ ਹੁੰਦੇ ਆ ਚਟਣੀ।
ਸਹੀ ਗੱਲ ਆ।
ਚਲੋ, ਹੁਣ ਇਹਦੇ ਵਿੱਚ ਪਾ ਦੇਣੀ ਆ।
ਸੌਲੀ ਵਾਲੀ ਮੰਮੀ ਕਹਿੰਦੀ, ਅੰਜਲੀ, ਮੈਨੂੰ ਚਟਣੀ ਨਹੀਂ ਭੇਜੀ ਬਣਾ ਕੇ ਤੂੰ।
ਉਹ ਸਾਰਾ ਕੁਝ ਵਿੱਚ ਪਾ ਕੇ 2 ਮਿੰਟ ਉਹਨੂੰ ਗ੍ਰਾਈਂਡ ਕਰਨਾ।
ਗ੍ਰਾਈਂਡ।
ਉਸ ਤੋਂ ਬਾਅਦ ਜਿਹੜੀ ਆਪਣੀ ਚਟਣੀ ਆ ਉਹ ਰੈਡੀ ਹੋ ਜਾਣੀ ਆ।
ਇੱਕ ਮਿੰਟ।
ਬਸ ਅੰਜਲੀ, ਅੱਛਾ, ਨੂਣ ਪਾਉਣਾ ਇਹਦੇ ਵਿੱਚ?
ਨਾ, ਨੂਨ ਪਾਣਾ, ਇੱਕ ਮਿੰਟ।
ਨੂਨ ਪਾ ਲਾ ਮੰਮਾ।
ਪਾ ਲਓ, ਪਾ ਲਓ, ਨੂਣ ਪਾ ਲਓ।
ਅੰਜਲੀ।
ਕਿੰਨਾ ਕੁ ਪਾਉਣਾ ਨੂਣ? ਚਮਚਾ ਕੁ?
ਨਾ, ਆਪਣੇ ਹਿਸਾਬ ਨਾਲ ਖਾ ਲਓ, ਜਿੰਨਾ ਮਤਲਬ ਖਾਂਦੇ ਹੈਗੇ ਉਸ।
ਜਿਹੜਾ ਜਿੰਨਾ ਕੁ ਖਾਂਦਾ ਵਾ।
ਹਾਂਜੀ ਹਾਂਜੀ।
ਚਲੋ, ਬਸ 2 ਮਿੰਟਾਂ ਦੇ ਵਿੱਚ ਚਟਨੀ ਬਣ ਜਾਣੀ ਆ। ਚੱਕੋ ਵੀ, ਚਟਨੀ ਰੈਡੀ। ਸਿਰਫ 5 ਕੁ ਮਿੰਟਾਂ ਦੇ ਵਿੱਚ ਤੁਸੀਂ ਚਟਨੀ ਬਣਾ ਸਕਦੇ ਹੋ ਜੇ ਕੋਈ ਖਾਣ ਪੀਣ ਨੂੰ ਘਰੇ ਨਹੀਂ ਬਣਿਆ। ਇਹ ਚਟਨੀ ਜਿਹੜੀ ਹੈ ਇਹ ਮੂੰਹੋਂ ਨਹੀਂ ਲਹਿਣੀ। ਇੱਧਰ ਕੜੀ ਚਾੜਤੀ ਨਾਲ ਹੀ। ਚੱਲ ਵੀ ਅੰਜਲੀ, ਕੱਢ ਕੇ ਦਿਖਾ ਚਟਣੀ। ਹੋ ਵਾਹ ਜੀ ਵਾਹ।
ਪ੍ਰਸ਼ਾਂਤ ਗਿਆ ਹੋਇਆ।
ਚਲੋ ਜੀ, ਬਣ ਗਈ ਇੱਧਰ ਚਟਣੀ।
ਪ੍ਰਸ਼ਾਂਤ ਗਿਆ ਵਿਚਾਰਾ, ਕਹਿੰਦਾ ਤੂੰ ਕੱਲ ਗਿਆ, ਚਲਿਆ ਗਿਆ।
ਲੈ ਤੇ
ਪਰ ਹੈਗਾ ਗੈਸ ਦਾ, ਉਹ ਕਹਿੰਦਾ ਕੋਚ ਚ ਨਹੀਂ ਹੈਗਾ।
ਚੱਲ ਕੋਈ ਨਾ।
ਇਹ ਮੇਰਾ ਪਰਸ ਫੜ ਗਿਆ।
ਚਲੋ।
ਚਲੋ ਜੀ, ਆ ਜਾਓ ਵੀ ਜਿਹਨੇ ਜਿਹਨੇ ਖਾਣੀ ਆ, ਸਾਰੇ ਰਿਸ਼ਤੇਦਾਰਾਂ ਦੀ ਫੇਵਰਟ ਚਟਣੀ।
ਆ ਦੇ।
ਇੱਕ ਆਹ ਵਾਲਾ ਪਰਸ ਹੈ।
ਹਾਂਜੀ, ਓਕੇ।
ਇੱਕ ਇਹਦੇ ਵਿੱਚ ਆ ਬਲੈਕ ਕਲਰ ਪਿਆ।
ਓਕੇ, ਹੈ ਗੈਸ ਚ ਹੀ ਆ ਸਾਰੇ?
ਇਹ ਗੈਸ ਦੇ ਅੰਡਰ ਬ੍ਰਾਂਡ ਹੈਗਾ, ਜਿੱਦਾਂ ਗੈਸ ਹੈਗਾ ਸਟੋਰ ਗੈਸ the, but ਇਹ ਕੀ ਕਰਦੇ ਆ ਕਿ ਇਹਨਾਂ ਨੇ ਸਾਈਡ ਤੇ ਪੋਰਸ਼ਨ ਨਵਾਂ ਬਣਾਇਆ, ਨਵੇਂ ਆਰਟੀਕਲ ਸਟਾਰਟ ਕੀਤੇ ਆ, ਅੰਡਰ ਗੈਸ ਨਵਾਂ ਬ੍ਰਾਂਡ ਆਇਆ।
ਓਕੇ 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 ਓਕੇ
ਜਾਂ ਇਹਨੂੰ ਲੌਰਾ ਜੋਨਸ ਕਹਿ ਸਕਦੇ ਹੋ ਤੁਸੀਂ, ਇਹ ਉਹਦੇ ਬ੍ਰਾਂਡ ਤੇ ਹੈਗੇ ਆ।
ਓਕੇ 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 ਓਕੇ। ਤੇ
ਹੁਣ
ਇਹਨੇ ਦਾ ਪਰਸ
ਵੀਰੇ
ਅੱਧੀ ਫੋਟੋ ਹੀ ਖਿੱਚ ਲਓ ਜੀ।
ਆ ਤੇਰੇ ਕੋਲ ਯਾਰ, ਇਹਨੇ ਦਾ ਪਰਸ ਆ ਤੇਰੇ ਕੋਲ।
ਹੈ ਕੋਈ ਨਾ, ਆ ਵੀ ਸੋਹਣਾ ਵਾਈਨ ਕਲਰ ਆ ਨਾ ਵੀਰੇ ਇਹ?
ਆਹੋ।
ਓਕੇ ਓਕੇ, ਤੇ ਵੀਰੇ ਕੋਚ ਚ ਪਿਆ ਇਹ ਆਰਟੀਕਲ?
ਵਾਈਨ ਕਲਰ ਅੰਗੂਰਾਂ ਦਾ ਪਾਣੀ ਪੀਤਾ ਕਦੇ?
ਵੀਰੇ।
ਆਹ ਵੇਖੋ, ਇੱਕ ਆ ਕਲਰ ਪਿਆ। ਹੁਣ ਇਹਦੇ ਤੋਂ ਵੱਡਾ ਸਾਈਜ਼ ਵੀ ਕੱਢਿਆ ਇਹਨਾਂ ਨੇ, ਵੇਖੋ, ਇਹ ਤੋਂ ਥੋੜਾ ਵੱਡਾ।
ਨਹੀਂ। ਓਕੇ, ਨਹੀਂ ਨਹੀਂ ਵੀਰੇ, ਕੋਚ 'ਚ ਪਿਆ ਆਰਟੀਕਲ?
ਤੇ ਇਹਦੇ ਵਿੱਚ ਵੀ ਆਰਟੀਕਲਸ।
ਨਹੀਂ, ਵੱਡੇ 'ਚ ਨਹੀਂ ਚਾਹੀਦੇ, ਵੱਡੇ ਮੇਰੇ।
ਕੋਚ ਦਾ ਸਟੋਰ ਇੱਥੇ ਨਹੀਂ ਹੈ, ਸਿਟੀ ਜਾਣਾ ਪਏਗਾ।
ਜੇ ਤੁਸੀਂ ਇੱਕ ਵਾਰ ਉੱਥੇ ਟਰਾਈ ਕਰ ਲਓ ਸਿਟੀ 'ਚ।
ਹੈ ਤਾਂ ਇਹਨਾਂ ਨੇ
ਉਹ ਇਹਨੇ ਤਾਂ ਹਟਣਾ ਨਹੀਂ ਵੀਰੇ, ਰਹਿਣ ਦੇ ਇਹਦੇ ਮਗਰ ਲੱਗਣ ਨੂੰ।
ਅੱਛਾ, ਸਿਟੀ ਸਿਟੀ ਨੈਕਸਟ ਵੀਕ ਜਾਣਾ ਹੈ, ਹਜੇ ਨਹੀਂ ਜਾਣਾ। ਸਿਟੀ 1.5 ਘੰਟਾ ਤਾਂ ਲੱਗ ਜਾਊਗਾ।
ਕੀ ਕਹਿੰਦੇ ਹੋ?
ਕੀ ਹਾਲ ਆ ਵੀਰੇ?
ਕੀ ਹਾਲ ਨੇ ਭਾਜੀ?
ਵਧੀਆ ਵਧੀਆ ਵੀਰੇ, ਵਧੀਆ।
ਵਧੀਆ, ਤੁਸੀਂ ਸੁਣਾਓ?
ਇਹਦੇ ਮੈਂ ਕਿਹਾ ਮਗਰ ਨਾ ਲੱਗੋ, ਇਹ ਤਾਂ ਉਵੇਂ ਹੀ ਤੋੜ ਦੇਣਾ ਜਿੱਧਰ ਨੂੰ ਤੁਸੀਂ ਫਿਰਦੇ ਹੋ।
ਨਹੀਂ
ਮੈਂ ਜਾਂਦਾ ਰਹਿਣਾ, ਕੋਈ ਨਹੀਂ, ਮੈਂ ਵਿਖਾ ਦੂੰਗਾ ਉੱਥੇ ਵੀ ਚੱਕਰ ਲਾਣਾ, ਕੋਈ ਵੱਡੀ ਗੱਲ ਨਹੀਂ।
ਨਹੀਂ ਵੀਰੇ, ਪਤਾ ਕੀ ਹੈ, ਇੱਕ ਵਾਰ ਸਿਟੀ ਤੋਂ ਟਰਾਈ ਕਰ ਲਿਓ, ਜੇ ਤਾਂ ਉੱਥੋਂ ਕੋਚ ਦਾ ਮਿਲ ਗਿਆ ਉਹ ਸੇਮ ਫਿਰ ਲੈ ਲਾਂਗੇ, ਨਹੀਂ ਫਿਰ ਆਹੀ ਲੈ ਲਾਂਗੇ।
ਇਹ ਚਲੇ ਜਾਣਗੇ ਪੀਸ, ਇਹ ਨਵਾਂ ਆਰਟੀਕਲ ਆਇਆ ਹੈ, ਹਲੇ ਤਾਂ ਮੈਂ ਟਿਊਜ਼ਡੇ ਨੂੰ ਆਇਆ, ਸੈਟਰਡੇ ਸੰਡੇ ਤਾਂ ਮਿਲਣੇ ਹੀ ਨਹੀਂ ਹੈ।
ਇਹ ਕਿੰਨੇ ਚ ਲੱਗਿਆ ਹੋਇਆ? ਇਹ ਕਿੰਨੇ ਚ ਲੱਗਿਆ ਹੋਇਆ?
ਉਹ ਛੱਡੋ ਤੁਸੀਂ, ਤੁਸੀਂ ਇੰਨਾ ਹੀ ਇੱਕ ਅੱਧਾ ਪੀਸ ਰੱਖ ਲਓ।
ਓਕੇ, ਮੈਨੂੰ ਇਹਨਾਂ ਦੀ ਫੋਟੋ ਭੇਜਿਓ ਕਲਰ ਆਪਸ਼ਨ ਦੀ, ਫਿਰ ਮੈਂ ਦੇਖਦੀ ਹਾਂ ਇਹਨਾਂ ਚੋਂ, ਫਿਰ ਕੋਚ ਵਾਲਾ ਜਿੱਦਣ ਉੱਧਰ ਗਏ ਉੱਥੇ।
ਮੈਂ ਤੁਹਾਨੂੰ ਅਰੇ ਕੋਚ ਵਾਲਾ ਜੇ ਜਦੋਂ ਮਿਲਦਾ ਉਦੋਂ ਕੋਚ ਵਾਲਾ ਲੈ ਲਈ।
ਆਹੋ, ਚੀਜ਼ ਤਾਂ ਉਹੀ ਆ।
ਮੈਨੂੰ ਵੀਰੇ WhatsApp ਕਰ ਦੋਗੇ?
ਮੈਂ ਤੁਹਾਨੂੰ ਕਰ ਦਿੰਦਾ ਮੈਂ।
ਹਾਂਜੀ, ਭੇਜੋ। ਹਰ ਇੱਕ ਕੰਮ 'ਚ ਭਾਨੀ ਮਾਰਨ ਲੱਗ ਗਈ।
ਭਾਨੀ ਨਾ ਮਾਰਿਆ ਕਰ। ਫਿਰ ਸਾਰਾ ਕੁਝ ਤਾਂ ਹੈਗਾ ਤੇਰੇ ਕੋਲ।
आपने ਸੋਰੀ ਜਾਣਾ ਨਹੀਂ ਥਾ ਔਰ।
ਹੋਰ ਜਾ ਹਜੇ।
ਲੈ ਵੀ ਇਧਰੋਂ ਕੜੀ ਵੀ ਬਣਾਤੀ ਅੰਜਲੀ ਨੇ ਤੇ ਚਟਣੀ ਵੀ ਤਿਆਰ ਹੈ।
ਪਤਾ ਕੀ ਆ, ਹੁਣ ਸਿਆਲ ਆਉਣਾ, ਮੇਰੇ ਕੋਲ ਸਿਆਲ ਵਾਲੇ ਪਰਸ ਹੈ ਨਹੀਂ।
ਹਾਂ, ਕੀ ਆ? ਅੱਛਾ, ਇਹ ਵੀ ਐਂ ਵੀ ਹੁੰਦਾ ਹੈ, ਪਰਸਾਂ ਨੂੰ ਵੀ ਠੰਡ ਲੱਗਦੀ ਹੈ ਸਿਆਲਾਂ 'ਚ।
ਉਹ ਬਲੇਜ਼ਰਾਂ ਤੋਂ ਵੀ ਛੋਟੇ ਪੈਂਦੇ ਆ ਵਾਲ,
ਲੈ ਆ ਬੁਲਬੁਲ ਐ ਛੱਡਣ ਲੱਗ ਗਈ ਕੜੀ।
ਕਿਉਂਕਿ ਜੋਤ ਨਾਲੋਂ ਵੱਧ ਸ਼ਾਂਤ ਵੀ ਜ਼ਿਆਦਾ ਫਿਰਦਾ।
ਅੱਛਾ।
ਜੋਤ ਤਾਂ ਵਿਚਾਰਾ ਹਜੇ ਘੱਟ ਜਾਂਦਾ ਜਾਂਦਾ ਵਾ, ਮਹੀਨੇ ਚ ਇੱਕ ਅੱਧਾ ਦਿਨ ਜਾਂਦਾ। ਵੀਰਾ ਕਹਿੰਦਾ ਇੱਕ ਇਹ ਵੀ ਆ, ਆਹ ਤਾਂ ਕਲਰ ਮੇਰੇ ਕੋਲ ਹੈਗਾ ਵਾ।
ਇਹ ਤਾਂ ਊਂ ਵੀ ਵੱਡੇ ਪਰਸ ਆ ਯਾਰ, ਸੋਹਣੇ।
ਵੱਡੇ ਤਾਂ ਹੈਗੇ ਆ ਨਾ ਮੇਰੇ ਕੋਲ।
ਹਾਂ।
ਮਿਨੀ ਲਊਂਗਾ ਮੈਂ। ਆ ਨਹੀਂ, ਮਿਨੀ ਆਹ ਵਾਲਟ ਇੰਨਾ ਕੁ ਹੁੰਦਾ ਹੈ, ਇੰਨਾ ਕੁ ਵਾਲਟ ਹੋਊਗਾ।
ਮਿੰਨੀ ਕਿਹੜੇ ਆ? ਕਿੱਡਾ?
ਐਡਾ ਕੁ, ਇੰਨਾ ਕੁ ਬਸ, ਜਿੰਨਾ ਕੁ ਬੰਦਿਆਂ ਦਾ ਪਰਸ ਹੁੰਦਾ।
ਅੱਛਾ, ਫਿਰ ਬੰਦਿਆਂ ਵਾਲਾ ਪਰਸ ਹੀ ਦਵਾ ਦਿੰਦੇ ਤੈਨੂੰ ਇੱਥੋਂ।
ਵਾਲਟ ਸਾਈਜ਼। ਨਹੀਂ, ਚੇਨ। ਮੈਨੂੰ ਹੁਣ ਕਲਰ ਆਪਸ਼ਨ ਦੱਸੋ। ਇੱਕ ਇਹਦੇ ਵਿੱਚ ਸਕਾਈ ਬਲੂ ਆ, ਇੱਕ ਇਹਦੇ ਵਿੱਚ ਵਾਈਨ ਆ, ਚਿਤਲੇ ਮਿਤਲਾ ਜਿਹਾ ਇੱਕ, ਇੱਕ ਬਲੈਕ ਆ। ਕਿਹੜਾ ਲਵਾਂ?
ਮੈਂ ਤਾਂ ਕਹਿੰਦਾ ਕਾਲਾ ਲੈ ਲੈ, ਸਾਰਿਆਂ ਨਾਲ ਪੈ ਜਾਂਦਾ।
ਵਾਈਨ ਨਹੀਂ ਸੋਹਣਾ?
ਬਾਈਨ ਕਿੱਥੇ ਆ? ਉਹ ਪਿਆ।
ਆਹ ਦੇ, ਆ ਵੀ ਸੋਹਣੀ ਸ਼ੇਡ ਆ, ਪਰ ਵਾਈਨ ਆਏ ਆ ਵੀ। ਚੱਲ ਐਂ ਕਰੂੰਗੀ, ਬਲੈਕ ਇਹਦਾ ਅੰਡਰ ਗੈਸ ਦਾ ਲੈ ਲੈਂਦੀ ਹਾਂ, ਕਿਹੜਾ ਕਿਹੜਾ ਇਹ ਹਨਾ, ਤੇ ਕੋਚ ਦਾ ਬਰਾਊਨ ਲੈ ਲੂੰ। ਮੈਂ ਕਰਦੀ ਆ ਵੀਰੇ ਨੂੰ ਕਹਿੰਦੀ ਆ।
ਹਾਂ, ਉਹ ਕਾਲਾ ਜਿਹਾ ਸੋਹਣਾ।
Black one.
ਨਹੀਂ, ਉਹ ਸੱਪ ਜਿਹੇ ਵਾਲਾ ਲੈ ਲਾ, ਉਹ ਜਿਹੜਾ ਤਾਂ ਪਿਆ।
ਉਹ ਮੈਨੂੰ ਨਹੀਂ ਵਧੀਆ ਲੱਗਦੇ ਚਿਤਲੇ ਮਿਤਲੇ ਜੇ, ਉਹ ਇਹ ਡੀਸੈਂਟ ਜੇ ਲੱਗਦੇ ਆ।
ਚੱਲ ਫਿਰ ਕਾਲਾ ਲੈ ਲਾ।
ਪਰਸ ਤਾਂ ਆ ਵੀ ਸੋਹਣਾ ਅੰਡਰ ਪਿਆ ਮੇਰਾ, ਗੈਸ ਵਾਲਾ ਖਰਾਬ ਹੋ ਗਿਆ ਥੋੜਾ ਜਿਹਾ ਕਲਰ ਚ।
ਜਦੋਂ ਪਾਉਣੇ ਨਹੀਂ, ਖਰਾਬ ਹੀ ਹੋਣੇ ਆ।
ਲੈ ਪਤਾ ਮੈਂ ਕਿੰਨਾ ਯੂਜ਼ ਕੀਤਾ।
ਤੇ ਆਲਮੋਸਟ ਇੱਥੇ ਕਾਫੀ ਮੂਵੀਜ਼ ਸਾਡੀਆਂ ਆ ਚੁੱਕੀਆਂ ਨੇ ਤੇ ਤੁਸੀਂ ਵੀ ਐਂਟਰਟੇਨਮੈਂਟ ਵੀ ਜ਼ਰੂਰੀ ਹੈ ਤੇ ਐਜੂਕੇਸ਼ਨ ਵੀ ਜ਼ਰੂਰੀ ਹੈ, ਤੇ ਯੂਨੀਵਰਸਿਟੀ ਤੁਹਾਨੂੰ ਐਜੂਕੇਸ਼ਨ ਪ੍ਰੋਵਾਈਡ ਕਰਦੀ ਹੈ ਤੇ ਨਾਲ ਦੀ ਨਾਲ ਜਿਵੇਂ ਤੁਹਾਡਾ ਟੈਲੈਂਟ ਹੈਗਾ, ਹੁਨਰ ਹੈਗਾ, ਉਹਨੂੰ ਵੀ ਨਿਖਾਰਨ ਦੀ ਹਮੇਸ਼ਾ ਕੋਸ਼ਿਸ਼ ਕਰਦੀ ਹੈ। ਤੇ ਆਪਾਂ ਥੋੜਾ ਜਿਹਾ ਹੁਣ ਮੂਵੀ ਦਾ ਜਿਸ ਤਰੀਕੇ ਦਾ ਨਾਮ ਹੈਗਾ, ਥੋੜਾ ਆਪਾਂ ਐਜੂਕੇਸ਼ਨਲ ਗੱਲਾਂ ਨਹੀਂ ਕਰਦੇ, ਨਾਲ ਐਂਟਰਟੇਨਮੈਂਟ ਵੀ ਜ਼ਰੂਰੀ ਹੈ। ਤੇ ਲਾਈਫ ਦੇ ਵਿੱਚ ਕਹਿੰਦੇ ਹੁੰਦੇ ਕਿ ਐਜੂਕੇਸ਼ਨ ਪਲੱਸ ਐਂਟਰਟੇਨਮੈਂਟ।
ਦਾ ਬੈਲੈਂਸ ਜ਼ਰੂਰੀ ਹੈ। ਸੋ ਐਜੂਟੇਨਮੈਂਟ ਦੇ ਨਾਲ ਆਪਾਂ ਚੱਲਦੇ ਹੈਗੇ ਆ ਤੇ ਗਾਣਾ ਸੁਣਾ ਕੇ ਫਿਰ ਕੱਬਾ ਜਿਹਾ ਕਰ ਦੋ।
ਜ਼ਰੂਰ। ਸੋ ਆਪਣਾ ਗਾਣਾ ਆਇਆ ਸੀਗਾ, ਗਾਂਧੀ ਫਿਲਮ ਦੇਖੀ ਹੋਣੀ ਆ ਸਾਰਿਆਂ ਨੇ।
ਚਾਰ ਪੰਜ ਬੇਲੀ ਨਾਲ ਪੱਕੇ ਹੁੰਦੇ ਆ, ਕਹਿਣ ਦੀ ਨੀ ਗੱਲ ਬਸ ਧੱਕੇ ਹੁੰਦੇ ਆ। ਚਾਰ ਪੰਜ ਬੇਲੀ ਨਾਲ ਪੱਕੇ ਹੁੰਦੇ ਆ, ਕਹਿਣ ਦੀ ਨੀ ਗੱਲ ਬਸ ਧੱਕੇ ਹੁੰਦੇ ਆ।
ਤਾੜੀਆਂ ਨਾਲ ਨਾਲ।
ਦੇਖੀਆਂ ਤੇ ਚੜਦੇ ਨੀ ਸੀਪ ਮਿੱਠਿਆ, ਜਿਗਰੇ ਆ ਬੈਲੀਆਂ ਨਾਲ ਖਹਿਣ ਵਾਸਤੇ। ਹੋ ਬਣਦੇ ਕਾਨੂੰਨ ਕਾਕਾ ਟੁੱਟਣ ਲਈ, ਪਰਚੇ ਵੀ ਹੁੰਦੇ ਪੁੱਤਾ ਪੈਣ ਵਾਸਤੇ। ਤਾੜੀਆਂ! ਯਾਦ ਨਹੀਂ ਉਹ ਜੁੱਤੀ ਦੇ ਜੰਮਿਆ ਸਵਾਦ ਜੱਟ ਲੈਣ ਵਾਸਤੇ। ਉਹ ਲੱਕੜਾਂ ਨੇ ਫੂਕਣੇ ਸ਼ਰੀਰ ਛਾੜਨੇ, ਫੇਰ ਕਾਹਦੇ ਰੋਣੇ ਗੋਰੇ ਚਿੱਟੇ ਚੰਮ ਦੇ। ਲੰਡੂਆਂ ਨੇ ਦੱਸ ਕਾਹਦੇ ਸ਼ੌਕ ਪੂਰਨੇ, ਵਿੱਕੀ ਧਾਲੀਵਾਲਾ ਬੈਲੀਆਂ ਦੇ ਕੰਮ ਨੇ। ਇੰਦਰਾ ਦਾ ਮਰੌਦ ਜਿਹਾ ਚਾਹੀਦਾ, ਇੰਦਰਾ ਦਾ ਮਰੌਦ ਜਿਹਾ ਚਾਹੀਦਾ, ਪੰਗੇ ਛਾਤੀਆਂ ਬਗਾਨੀਆਂ ਨਾਲ ਲੈਣ ਵਾਸਤੇ।
ਮੁੰਡਿਓ, ਇੰਨੇ ਜੋਸ਼ ਨਾਲ ਲਾਣਾ, ਤਾੜੀਆਂ ਮਾਰੋ, ਤਾੜੀਆਂ।
ਹੋ ਬਣਦੇ ਕਾਨੂੰਨ ਟੁੱਟਣ ਲਈ ਪਰਚੇ ਵੀ
ਬੀਬੀਆਂ ਦਾ ਫੋਨ ਕਿੱਦਾਂ ਕਰਨਾ?
ਹੋ ਬਣਦੇ ਕਾਨੂੰਨ ਕਾਕਾ ਟੁੱਟਣ ਲਈ, ਪਰਚੇ ਵੀ ਹੁੰਦੇ ਪੁੱਤਾ ਪੈਣ ਵਾਸਤੇ। ਹੋ ਤੇਰੀ ਬੀਬੀਏ ਫੇਲ ਕਰਾਊ, ਮੈਨੂੰ ਲੱਗਦਾ ਪੰਗਾ ਪਾਊ, ਆਪ ਤਾਂ ਪੜ ਜੇਗੀ ਅੜੀਏ। ਨਾ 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 ਕਰਦੀ ਬੀਬੀਏ ਕਰ ਜੇਗੀ ਅੜੀਏ। ਨਾ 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 ਕਰਦੀ ਬੀਬੀਏ ਕਰ ਜੇਗੀ ਅੜੀਏ। ਹੋ ਕਿਲੋਮੀਟਰ 25 ਪੈਂਦਾ ਪਿੰਡ ਸਾਡੇ ਤੋਂ ਪੈਂਡਾ ਨੀ, ਤਾਂ ਵੀ ਯੂਨੀ ਵਿੱਚ ਆਵਾਂ ਬੱਲੀਏ ਮੁਖੜਾ ਵੇਖਣ ਤੇਰਾ ਨੀ। ਇੱਕ ਦੂਣੀ ਉਦੋਂ ਹੋ ਜੇ ਜੱਟ ਦੀ ਨਾਲ ਜੇ ਆ ਕੇ ਖੜ ਜੇਗੀ। ਨਾ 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 ਕਰਦੀ ਬੀਬੀ ਵਾਲੇ ਮਾਰ ਦੇ ਨੀ ਤੂੰ ਡਿੱਗਦੀ ਆ। ਨਾ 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 ਕਰਦੀ ਬੀਬੀਏ ਕਰ ਜੇਗੀ ਅੜੀਏ। ਹੋ ਮੀਤੀਆਂ ਤੋਲੜੇ ਤੂੰ ਜੂੜੇ ਵਾਲੀ ਹੋ ਗਈ ਨੀ, ਵੰਗਾਂ ਵਾਲੀ ਬਾਂਹ ਤੇਰੀ ਚੂੜੇ ਵਾਲੀ ਹੋ ਗਈ। ਹੋ ਕਿੱਦਾਂ ਮੈਂ ਭੁਲਾਵਾਂ ਨੀ ਤੂੰ ਆਪ ਦੱਸ ਜਾ, ਡਿਗਰੀ ਜੋ ਆਪਾਂ ਇਕੱਠਿਆਂ ਨੇ ਕੀਤੀ ਸੀ। ਜਿੱਦੇ ਤੇਰੀ ਉਂਗਲੀ 'ਚ ਛਾਪ ਪੈ ਗਈ ਨੀ, ਪਹਿਲੇ ਦਿਨ ਮਿੱਤਰਾਂ ਨੇ ਉਦੋਂ ਪੀਤੀ ਸੀ। ਹੋ ਜਿੱਦੇ ਤੇਰੀ ਉਂਗਲੀ 'ਚ ਛਾਪ ਪੈ ਗਈ ਨੀ, ਪਹਿਲੇ ਦਿਨ ਮਿੱਤਰਾਂ ਨੇ ਉਦੋਂ ਪੀਤੀ ਸੀ। ਹੋ ਪਏ ਪਏ ਜੋ ਮੇਰੇ ਕੋਲੇ ਕੂੜਾ ਹੋ ਗਏ, ਕਰਾਂ ਕੀ ਮੈਂ ਦੱਸ ਤੇਰੇ ਝੂਠੇ ਖੱਤਾਂ ਦਾ। ਇਹੀ ਹੋਊ ਹੱਲ ਹੁਣ ਇਹਦਾ ਅੜੀਏ, ਕਰਾਂਗੇ ਇਲਾਜ ਪੈਗ ਨਾਲ ਸੱਟਾਂ ਦਾ। ਕੱਚੇ ਪੱਕੇ ਵਾਲੇ ਨਾਲ ਹੀ ਉਹੀ ਹੋ ਗਈ ਜੋ ਸਾਹਿਬਾ ਦੇ ਭਰਾਵਾਂ ਮਿਰਜੇ ਨਾਲ ਕੀਤੀ ਸੀ। ਜਿੱਦੇ ਤੇਰੀ ਉਂਗਲੀ 'ਚ ਛਾਪ ਪੈ ਗਈ ਨੀ ਪਹਿਲੇ ਦਿਨ ਮਿੱਤਰਾਂ ਨੇ।
ਪੀਤੀ।
ਓ ਵਾਹ ਬਾਈ, thank you ਜੀ ਬਹੁਤ ਬਹੁਤ।
ਕੀ ਬਾਤ ਹੈ! ਇਹ ਹੁਣ ਕਾਲਜ ਦੇ ਜਿਹੜੇ ਤੁਹਾਡੇ ਦਿਨ ਹੈਗੇ।
ਜ਼ੁਲਮ ਦੀ ਜ਼ਾਲਮਾਂ ਨੇ ਹੱਦ ਮੁਕਾਈ, ਹੋਏ ਪਿਆਸੇ ਖੂਨ ਦੇ ਬਈ ਭਾਈ ਭਾਈ। ਹੋ ਕੀਤੀ ਇਲਤ ਫਰੰਗੀਆਂ, ਕੀ ਵਰਤਿਆ ਭਾਣਾ, ਹੋ ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ, ਹੋ ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ, ਹੋ ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ। ਓ ਤੂੰ ਹਿੰਦੂ ਤੇ ਮੁਸਲਮਾਨ ਸੀ ਹਿੱਕ ਨਾਲ ਲਾਉਂਦਾ, ਓ ਇੱਕੋ ਰਾਮ ਰਹੀਮ ਨੇ ਗੱਲ ਕਹਿ ਸਮਝਾਉਂਦਾ। ਹੈ ਰਸਤੇ ਵੱਖੋ ਵੱਖਰੇ ਪਰ ਇੱਕ ਟਿਕਾਣਾ, ਓ ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ, ਓ ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ। ਓ ਪਾਣੀ ਵੱਢ ਲੈ ਜ਼ਾਲਮਾ, ਧਰਤੀ ਮਾਂ ਰੋਈ, ਓ ਅੱਖੀਆਂ ਕੇ ਤੱਕ ਲੈ ਦੁਨੀਆ ਅਧਮੋਈ। ਓ ਸੱਚ ਚਮਕੀਲੇ ਆਖਦਾ ਸੀ ਵੀ ਆ ਮਰ ਜਾਣਾ, ਓ ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ, ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ, ਓ ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ, ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ। ਦੋ ਦੋ ਲਾਈ ਫਿਰਦਾ ਵੇ, ਇੱਕ ਦਾਰੂ ਦੂਜੀ ਤੀਵੀਂ। ਦਾਰੂ ਨੀ ਪੀ ਕੇ ਪਹਿਲੇ ਤੋੜਦੀ। ਓ ਪੀ ਕੇ ਪਹਿਲੇ ਤੋੜਦੀ ਦਾਰੂ ਨੀ ਅੱਜ ਮਾਰੀਆਂ ਮਾਰਾਂ ਨੇ। ਆਦਤ ਆਦਤ ਪਾਤੀ ਚੰਦਰੀ ਨੀ ਮੈਨੂੰ ਜੁੰਡੀ ਦੇ ਯਾਰਾਂ ਨੇ, ਨੀ ਮੈਨੂੰ ਜੁੰਡੀ ਦੇ ਯਾਰਾਂ ਨੇ। ਪੀ ਕੇ ਪਹਿਲੇ ਤੋੜਦੀ ਦਾਰੂ।
ਹੋ ਗਏ ਟਾਕਰੇ, ਫੜ ਗਿਆ ਬਾਹੋਂ ਫੜ ਕੇ।
ਆਏ ਹਾਏ, ਪਾਣੀ ਪਾਣੀ ਹੋ ਗਈ ਮਿੱਤਰਾ, ਧੱਕ ਧੱਕ ਸੀਨਾ ਧੜਕੇ, ਭਾਜਾ ਵੇ ਮਿੱਤਰਾ। ਟਕੂਆ ਤੇ ਟਕੂਆ ਖੜਕੇ, ਹੁਣ ਤਾਂ ਟਕੂਏ ਤੇ ਟਕੂਆ ਖੜਕੇ। ਆਉਣ ਦੇ ਤੇਰੇ ਵੀਰਾਂ ਤਾਈਂ, ਮੈਂ ਨਾ ਕਿਸੇ ਤੋਂ ਡਰਦਾ।
ਵੇਖ ਗੜਾਸਾ ਤਿੱਖਾ ਜੱਟ ਦਾ ਬਹਿ ਜਾ ਬਹਿ ਜਾ ਕਰਦਾ ਯਾਰੀ ਤੇ। ਫਿਰੇ ਪਟੋਲਾ ਮਰਦਾ ਜੱਟ ਦੀ ਯਾਰੀ ਤੇ, ਸੁਣ ਲੈ, ਫਿਰੇ ਪਟੋਲਾ ਮਰਦਾ ਜੱਟ ਦੀ ਯਾਰੀ ਤੇ।
ਦਿਲ ਕੇ ਤੇਰੇ ਨੀ ਗੋਰੇ ਰੰਗ ਤੋਂ, ਮੈਂ ਕੱਛੜ ਦੀ ਬੁਲਾਉਂਦੀ ਅੱਗ ਅੱਗ ਤੋਂ। ਦਿਲ ਕੇ ਤੇਰੇ ਨੀ ਗੋਰੇ ਰੰਗ ਤੋਂ, ਮੈਂ ਕੱਛੜ ਦੀ ਬੁਲਾਉਂਦੀ ਅੱਗ ਅੱਗ ਤੋਂ। ਪੱਟਿਆ
ਪੱਟਿਆ
ਯਾਰਾਂ ਦੇ ਪੱਲੇ ਛੱਡਿਆ, ਤੇਰੇ ਉੱਤੋਂ ਜਾਨ ਕਰ ਦੇਵਾਂ ਕੁਰਬਾਨ, ਜਿੰਦ ਕੱਢ ਲਈ ਯਾਰਾਂ ਦੀ ਪੱਟ।
ਹੋਣੀਏ ਆ ਦਿਲ ਵੱਟੇ ਦਿਲ ਦਿੱਤਾ ਸੋਹਣੀਏ। ਹੋ ਪਹਿਲੇ ਲਲਕਾਰੇ ਨਾਲ ਮੈਂ ਡਰ ਗਈ, ਦੂਜੇ ਲਲਕਾਰੇ ਤੇ ਅੰਦਰ ਵੜ ਗਈ, ਤੀਜੇ ਲਲਕਾਰੇ ਨਾਲ ਨਾਉ ਮੇਰਾ ਲੈ ਕੇ ਸਿੱਧਾ ਆਣ ਕੇ ਦਰਾਂ ਦੇ ਵਿੱਚ ਵੱਜਿਆ ਨੀ ਪੱਟੂ ਫਿਰਦਾ, ਓ ਫਿਰਦਾ ਸ਼ਰਾਬ ਨਾਲ ਰੱਜਿਆ ਨੀ ਪੱਟੂ ਫਿਰਦਾ। ਓ ਪਹਿਲਾ ਕੰਮ ਵੈਲੀਆਂ ਦੇ ਵੈਲ ਖੱਟਣੇ, ਓ ਦੂਜਾ ਕੰਮ ਬੋਤਲਾਂ ਦੇ ਡੱਟ ਪੱਟਣੇ, ਓ ਤੀਜਾ ਕੰਮ ਲੈਣੀ ਆਪਾਂ ਮੁੱਲ ਦੀ ਲੜਾਈ, ਕੋਈ ਆਣ ਕੇ ਮਾਈ ਦਾ ਲਾਲ ਟੱਕਰੇ ਨੀ ਤੇਰੇ ਦਰ ਤੇ। ਦਰ ਤੇ ਬੁਲਾਉਂਦਾ ਮੁੰਡਾ ਬੱਕਰੇ ਨੀ ਤੇਰੇ ਦਰ ਤੇ, ਓ ਦਰ ਤੇ ਬੁਲਾਉਂਦਾ ਮੁੰਡਾ ਬੱਕਰੇ ਨੀ ਤੇਰੇ ਦਰ ਤੇ।
ਅੱਜ ਖਾਵਾਂਗੇ ਹੈਲਦੀ ਚੀਜ਼।
ਹਾਂ,
ਹੈਲਦੀ।
ਸ਼ੱਕਰਕੰਦੀ ਸਵਾਦ ਆ ਭਾਈ ਦੀ, ਮੈਂ ਤਾਂ ਖਾ ਗਈ ਇੱਕ ਪਲੇਟ।
ਹਾਂ, ਬਹੁਤ ਸਵਾਦ ਆ।
ਇਹ ਭਾਈ ਕਹਿੰਦਾ ਮੈਂ ਪੱਕਾ ਖੜਦਾ ਹੋਇਆ ਅੱਗੇ।
ਅੱਛਾ, ਫਿਰ ਹੁਣ ਪੱਕਾ ਆਇਆ ਕਰਨਾ। ਇਹ ਤਾਂ ਬਾਹਲੀ ਵਧੀਆ ਚੀਜ਼ ਆ, ਸਿਆਲਾਂ ਦਾ ਤੋਹਫਾ ਹੀ ਆ ਇਹ। ਸ਼ਕਰਕੰਦੀ ਜ਼ਰੂਰ ਖਾਣੀ ਚਾਹੀਦੀ ਆ ਆਪਾਂ ਨੂੰ।
ਵਿੱਚ ਨਿੰਬੂ ਪਾਇਆ ਹਨਾ, ਹਨਾ ਭਾਈ ਦਾ।
ਹੂੰ।
ਨਹੀਂ, ਟੇਸਟੀ ਆ।
ਬਹੁਤ
ਹੈਪੀ ਭੈਣੇ ਵੀ ਬਹੁਤ ਖਾਂਦੀ ਸ਼ੱਕਰਕੰਦੀ।
ਮੰਮੀ ਵੀ ਬਹੁਤ ਖਾਂਦੀ ਹੈ, ਡੈਡੀ ਖਾਂਦਾ ਬਹੁਤ।
ਹੂੰ ਹੂੰ ਹੁਣ ਅਸੀਂ ਜਿੱਦਣ ਮਾਡਲ ਟਾਊਨ ਆਏ ਸੀ ਹਨਾ ਭਾਈ, ਹੈਪੀ ਭੈਣੇ ਜਿਉਂ ਲੱਗੀ ਕਰਨ ਬੰਟੀ ਭਾਈ ਨੂੰ, ਸ਼ੱਕਰਕੰਦੀ ਖਾਣੀ ਭਾਜੀ, ਸ਼ੱਕਰਕੰਦੀ, ਸਾਰਾ ਮਾਡਲ ਟਾਊਨ ਗਾਤਾ, ਪਰ ਉਦੋਂ ਸਾਨੂੰ ਮਿਲੀ ਨਹੀਂ ਸੱਚੀ।
ਹੂੰ। ਇਹ ਮੇਰੀ ਬਹੁਤ ਹੂੰ।
ਜਾਂ ਐਮਬੀਡੀ ਮੂਹਰੇ ਖੜਦੇ ਜਾਂ ਹਯਾਤ ਅੱਗੇ, ਬਸ ਆਹ ਰੋਡ ਤੇ ਤਾਂ ਇੱਥੇ ਹੀ ਮਿਲਦੀ ਆ।
ਹੂੰ।
ਘੁਮਾਰ ਮੰਡੀ ਦਾ ਵੱਧ ਹੁੰਦੇ ਆ।
ਹੂੰ।